ਲੋਕਾਂ ਨੂੰ ਕੀ ਪਤਾ ਵੀ ਕਮੀ ਮੇਰੇ 'ਚ ਨਹੀਂ, ਤੁਹਾਡੇ 'ਚ ਆ।
ਕੀ ਬੋਲਦੀ ਆ?
ਉਹ ਮੇਰਾ ਘਰ ਵਾਲਾ ਵੀ ਨਹੀਂ ਕਰ ਸਕਦਾ ਸੀਗਾ ਜਿਹੜੀ ਰੀਝ ਮੈਂ ਤੇ ਤੂੰ ਕਿੰਨੇ ਦਿਨਾਂ ਦੀ ਕਹਿ ਰਹੀ ਸੀਗੀ, ਤੂੰ ਤੂੰ ਤਾਂ ਇੱਕ ਦਿਨ 'ਚ ਪੂਰੀ ਕਰ ਦਿੱਤੀ।
ਨੀਤ ਪੁੱਤ,
ਹਾਂਜੀ ਬਾਪੂ ਜੀ।
ਰੋਟੀ ਬਣ ਗਈ ਭਾਈ?
ਨਹੀਂ, ਹਲੇ ਤਾਂ ਨਹੀਂ ਬਣੀ, ਮੈਂ ਬਣਾ ਦੇਣੀ ਆ।
ਆਹੋ, ਮੈਂ ਤਾਂ ਉਹਦੇ ਨਾਲ ਕਾਲੇ ਨਾਲ ਜਾ ਕੇ ਆਉਣ ਦੀ ਕਚਹਿਰੀਆਂ 'ਚ ਕੰਮ ਜਾਂ ਸੀਗਾ, ਮਹਾ ਰੋਟੀ ਬਣਾਉਣ ਦੇ ਚ ਖਾ ਕੇ ਵਗ ਜਾਂਦੇ ਭਾਈ।
ਕੋਈ ਗੱਲ ਨਹੀਂ, ਮੈਂ ਹੁਣੇ ਬਣਾ ਦੇਣੀ ਆ।
ਹਾਂ, ਬਣਾ ਦੇ, ਮੈਂ ਉੱਥੇ ਪਿਆ ਮੰਜਾ ਡਾ ਕੇ।
ਬਾਪੂ ਜੀ, ਮੰਮੀ ਜੀ ਨੇ ਕਦੋਂ ਆਉਣਾ ਹੈ?
ਭਾਈ ਕੀ ਪਤਾ, ਉਹ ਕਿਹੜਾ ਦੱਸ ਕੇ ਜਾਂਦੀ ਹੈਗੀ, ਨਾ ਉਹਦੇ ਜਾਣ ਦਾ ਪਤਾ ਨਾ ਆਉਣ ਦਾ ਪਤਾ।
ਸਹੀ ਗੱਲ ਆ, ਮੰਮੀ ਦੀ ਤਾਂ ਸਮਝ ਹੀ ਨਹੀਂ ਆਉਂਦੀ, ਕਹਿ ਕੇ ਦੋ ਦਿਨ ਦਾ ਜਾਂਦੇ ਆ ਤੇ ਲਾ ਪੰਜ ਦਿਨ ਆਉਂਦੇ ਨੇ।
ਲੈ ਹਾਏ ਸੌਰੀਏ, ਤੈਨੂੰ ਕਿੱਥੋਂ ਸਮਝ ਆ ਜੂਗੀ ਚਾਰ ਦਿਨਾਂ 'ਚ? ਸਮਝ ਤਾਂ ਮੈਨੂੰ ਨਹੀਂ ਆਈ, ਵੀਹ ਸਾਲ ਹੋ ਗਏ ਇਹਦੇ ਨਾਲ ਵਾਹ ਪਏ ਨੂੰ, ਤੈਨੂੰ ਦੱਸ ਕਿੱਥੋਂ ਸਮਝ ਆ ਜੂਗੀ? ਚੱਲ ਤੂੰ ਰੋਟੀ ਬਣਾ ਕੇ ਨਾ ਮੇਰਾ ਸ਼ੇਰ ਹੈ, ਮੈਂ ਜਾਣਾ ਫਿਰ, ਲੇਟ ਹੋ ਰਿਹਾ।
ਚਲੋ ਠੀਕ।
ਸਮਾਨ ਦੇ ਦੇ।
ਪੈਸੇ ਦੇ ਪੈਸੇ।
ਉਹ ਦੇ ਦਾਂਗੇ ਅਗਲੀ ਵਾਰੀ ਯਾਰ।
ਐ ਨੀ ਗੱਲ ਬਣਦੀ, ਪੈਸੇ ਫੜਾ ਪਹਿਲਾਂ।
ਉਹ ਬਾਈ ਤੋੜ ਬਹੁਤ ਲੱਗ ਰਹੀ ਆ ਯਾਰ।
ਮੈਂ ਤੈਨੂੰ ਹੁਣ ਦੱਸ ਦੂੰ ਤੋੜ ਤੋੜ, ਪੈਸੇ ਦੇ ਪਹਿਲਾਂ। ਗੱਲਾਂ ਕਰਦਾ ਘਰਾਂ ਮਰ ਤੂੰ, ਪੈਰੇ ਹੱਥ ਨੂੰ ਸਮਾਨ ਨਹੀਂ ਆਉਂਦਾ।
ਉਹ ਬਾਈ ਨੇ ਪੈਰੀ ਹੱਥ
ਪੈਸੇ ਕੱਢ। ਐ ਨਹੀਂ ਬਣਦਾ ਕੰਮ,
ਯਾਰ, ਜੇਬਾਂ ਖਾਲੀ ਨੇ ਬਾਈ ਯਾਰ।
ਐ ਨਹੀਂ ਬਣਦਾ ਕੰਮ।
ਉਹ ਦੇ ਦੇ, ਸੁਣ ਤਾਂ ਲੈ ਮੇਰੀ ਗੱਲ ਸੁਣ, ਕੱਲ ਨੂੰ ਮੈਂ ਤੈਨੂੰ ਘਰੋਂ ਸੋਨੇ ਦੀ ਚੈਨ ਲੈ ਕੇ ਦੇ ਦੂੰਗਾ ਯਾਰ।
ਹਾਂ ਹਾਂ, ਮੋਬਾਈਲ ਕੱਢ,
ਉਹ ਹੈ ਨਹੀਂ ਮੋਬਾਈਲ ਵੀ, ਮੇਰਾ ਫੋਨ ਦੋਸਤ ਦੋਸਤ ਕੋਲੇ ਰਹਿ ਗਿਆ ਯਾਰ।
ਪੋਸਟਾਂ ਕੱਢ, ਤੂੰ ਕੱਢ ਪੈਸੇ ਤਾਂ।
ਦੇਖ ਲੈ ਯਾਰ, ਸੱਚੀ ਕਹਿਣਾ, ਦੇਈ ਮੈਨੂੰ ਭਾਈ ਨੇ।
ਐ ਐ ਨਹੀਂ ਸਮਾਨ ਮਿਲਦਾ।
ਸੁਣ ਤਾਂ ਦੇ ਦੇ ਭਾਈ ਨੇ, ਮੇਰੀ ਗੱਲ ਸੁਣ ਲੈ, ਦੇਖੀ ਮੇਰੀ ਗੱਲ ਸੁਣ, ਇੱਕ ਮੇਰੀ ਗੱਲ ਸੁਣ, ਤੈਨੂੰ ਕੱਲ ਨੂੰ ਮੈਂ ਸੋਨੇ ਦੀ ਚੈਨ ਹੀ ਫੜਾ ਜੂੰਗਾ, ਤੂੰ ਅੱਜ ਅੱਜ ਸਮਾਨ ਦੇ ਦੇ ਮੈਨੂੰ। ਦੇਖ ਡੇਢ ਤੋਲੇ ਦੀ ਆ।
ਕਿੰਨੇ ਤੋਲਿਆਂ ਦੀ ਹੈ? ਮੈਂ ਫਿਰ ਮੁੜ ਕੇ ਜੇ ਮੇਰੇ ਧੱਕੇ ਚੜ ਗਿਆ, ਮੈਂ ਕੁੱਟੂਗਾ ਤਾਂ।
ਨਾ ਬਾਈ ਯਾਰ, ਮਾਫ ਕਰ ਦੇ ਮੈਨੂੰ, ਫੜਾ ਦੇ ਤੂੰ,
ਸਮਾਨ ਮੈਂ ਤੈਨੂੰ ਦੇ ਦਿੰਦਾ।
ਫੜਾ ਦੇ
ਆਹ ਸਮਾਨ ਹੈ, ਸਮਾਨ ਬਹੁਤ ਮਹਿੰਗਾ ਹੈ।
ਬਸ। ਕੱਲ ਨੂੰ ਮਿਲ ਜਾਣਗੇ ਤੈਨੂੰ, ਮੈਨੂੰ ਕੱਲ ਨੂੰ ਪੈਸੇ ਮਿਲ ਜਾਣਗੇ ਤੈਨੂੰ ਸਾਰੇ, ਠੀਕ ਆ?
ਮੇਰੇ ਪੈਸੇ ਦੇ ਦੀ। ਹਾਂ ਮੈਂ ਠੀਕ ਹੈ, ਲੰਘ ਜਾ ਕੇ ਨਾ, ਨਾਕੇ ਨੁੱਕੇ ਬਹੁਤ ਲੰਘ ਰਹੇ ਨੇ, ਤੂੰ ਲੰਘ ਜਾ ਕੇ ਨਾ, ਮਿੰਟ ਮਾਰ।
ਬਾਪੂ ਜੀ, ਮੈਂ ਐ ਕਹਿੰਦੀ ਸੀ ਵੀ ਮੈਂ ਰੋਟੀ ਬਣਾਤੀ ਐ ਤੇ ਮੈਂ ਸੈਂਟਰ ਜਾਇਆ ਵਾਂ।
ਠੀਕ ਆ ਸ਼ੇਰਾ, ਜਾਇਆ। ਤੇ ਮੈਂ ਤਾਂ ਇਹ ਕਹਿੰਦਾ ਸੀਗਾ, ਪ- ਜੇ ਉਧਰ ਤੇਰੀ ਬੀਬੀ ਦਾ ਟੈਲੀਫੋਨ ਆਇਆ ਜਾਂ ਤੇਰੇ ਕਿਹੜੇ ਕਰਕੇ ਦੇਖ ਲਈ, ਪੁੱਛ ਲਈ ਕਿ ਬਥੇਰੇ ਦਿਨ ਹੋ ਗਏ, ਹੁਣ ਤਾਂ ਆ ਜਾਂਦੀ ਹੈ।
ਹਾਂਜੀ। ਕੋਈ ਗੱਲ ਨਹੀਂ, ਮੈਂ ਪੁੱਛ ਲਾਂਗੀ। ਮੈਨੂੰ ਲੱਗਦਾ ਤੁਹਾਡਾ ਜੀ ਨਹੀਂ ਲੱਗਦਾ ਮੰਮੀ ਬਿਨਾਂ।
ਨਾ ਜੀ ਤਾਂ ਕਾਹਨੂੰ ਭਈ, ਊਂ ਮਹਾ ਘਰ ਦੇ ਕੰਮਾਂ ਦਾ ਔਖਾ ਹੋ ਜਾਂਦਾ, ਹੁਣ ਤੂੰ ਤਾਂ ਉੱਥੇ ਵਗ ਜਾਂਦੀ ਹੈ ਪੜਨ ਹੈ। ਹੋਰ ਨਾਲੇ ਉਹ ਕਹੇ ਸਾਰੇ ਕੰਮ ਘਰ ਦਾ ਔਖਾ ਹੋ ਰਿਹਾ, ਤੇਰੀ ਬੀਬੀ ਨੂੰ ਕਹਿ ਦੀ ਚੰਗਾ, ਕਹਿ ਪਾਪੇ ਨੇ ਕਿਹਾਗਾ ਵੀ ਕੰਮਾਂ ਦਾ ਔਖਾ ਹੋ ਰਿਹਾ ਹੈਗਾ।
ਚਲੋ ਕੋਈ ਨਾ, ਮੈਂ ਆਪੇ ਕਹਿ ਦੂੰਗੀ ਫੋਨ ਲਾ ਕੇ।
ਹੋਰ ਮੈਂ ਤਾਂ ਥਕੇਵਾ ਜਿਹਾ ਰਹਿੰਦਾਗਾ, ਕੰਮ ਕਾਰ ਸਾਰਾ ਕਰੇ ਘਰ ਦੇ ਕਰਨੇ ਪੈਂਦੇ ਨੇ, ਤੂੰ ਵਗ ਜਾਂਦੀ ਆ ਮਗਰੋਂ, ਨਾਲੇ ਖੇਤ ਦੇ ਕਰਕੇ ਆਉਣਾਗਾ ਹੈ। ਕਹਿ ਦੀ ਚੰਗਾ।
ਕੋਈ ਨਾ, ਮੈਂ ਕਹਿ ਦੂੰਗੀ। ਨਾਲੇ ਹਰਮਨ ਕਿੱਥੇ ਹੈ?
ਹਰਮਨ ਇੱਥੇ ਹੀ ਨਿਕਲਿਆ ਹੋਊ ਕਿਤੇ, ਮੈਨੂੰ ਤਾਂ ਪਤਾ ਨਹੀਂ ਕਿਹੜੇ ਕਿੱਥੇ ਰਹਿੰਦਾ ਕਿੱਥੇ ਨਾ ਰਹਿੰਦਾਗਾ। ਭਾਈ ਤੂੰ ਵੀ ਉਹਨੂੰ ਮਾੜਾ ਜਿਹਾ ਟੋਕਿਆ ਕਰ, ਠੀਕ ਆ? ਤੇਰੀ ਟੋਕ ਹਲੇ ਮੰਨ ਜੂਗਾ, ਮੇਰੀ ਤਾਂ ਜਮੀ ਨਹੀਂ ਮੰਨਦਾ ਹੈਗਾ।
ਮੇਰੀ ਕਿੱਥੇ ਸੁਣਦਾ ਉਹ, ਮੇਰੀ ਤਾਂ ਆਪ ਨਹੀਂ ਸੁਣਦਾ, ਉੱਤੋਂ ਮੈਨੂੰ ਜਵਾਬ ਦਿੰਦਾ ਹੈ।
ਭਾਈ ਮੈਂ ਤੈਨੂੰ ਐਂ ਕਹਿਣਾ, ਮਾੜਾ ਜਿਹਾ ਉਹਨੂੰ ਘੂਰ ਕੱਪ ਕੇ ਰੱਖਿਆ ਕਰ। ਅੱਜ ਕੱਲ੍ਹ ਵਾਲੀਆਂ ਕੁੜੀਆਂ ਤਾਂ ਬਥੇਰਾ ਘੂਰ ਕੱਪ ਕੇ ਰੱਖਦੀਆਂ ਨੇ ਗਿਆ ਹੈ, ਮਾੜੀ ਮੋਟੀ ਉਹਨੂੰ ਅਕਲ ਆ ਜੂਗੀ। ਮੁੰਡਿਆਂ ਦਾ ਪਹਿਲੀ ਨਹੀਂ ਰਲਦਾ ਮਿਲਦਾ ਘੱਟ ਦੀਗਾ ਹੈ, ਉਹਨੂੰ ਇੱਥੇ ਹੀ ਫਿਰੀ ਜਾਂਦਾ ਘਰੇ ਬੈੱਡਾਂ ਤੇ ਪਿਆ ਰਹਿੰਦਾ ਹੈਗਾ ਸਾਰਾ ਦਿਨ।
ਉਹ ਬਾਪੂ ਜੀ, ਮੈਂ ਤਾਂ ਬਥੇਰਾ ਮੱਥਾ ਮਾਰਦੀ ਆ, ਮੇਰੀ ਸੁਣਦਾ ਹੋਵੇ ਤਾਈਓ ਨਾ।
ਚੱਲ ਤੂੰ ਉਹਦੀ ਗੱਲ ਦਾ ਗੁੱਸਾ ਨਾ ਕਰਿਆ ਕਰ, ਥੋੜਾ ਜਿਹਾ ਬੌਲਾ ਪਹਿਲੇ ਦਿਨੋਂ ਹੀ ਰੱਖਿਆ ਹੋਇਆਗਾ ਹੈ, ਲਾਡ ਲਾ ਉਹਦੀ ਮਾਂ ਨੇ ਘਰੋਂ ਬਾਹਰ ਘੱਟ ਜਾਣ ਦਿੱਤਾ ਹੋਇਆਗਾ, ਠੀਕ ਆ? ਚੱਲ ਉਹਨੂੰ ਬੜਿਆ ਭਲਿਆ ਕੇ ਮਾੜਾ ਮੋਟਾ ਉਹ ਕਰ ਲਿਆ ਕਰ, ਸਮਝਾ ਦਿਆ ਕਰ ਗੱਲਾਂ ਬਾਤਾਂ ਜੀਆਂ, ਆਪ ਹੀ ਸਮਝਾ ਦਿਆ ਕਰ, ਚੰਗਾ?
ਕੋਈ ਗੱਲ ਨਹੀਂ, ਚਲੋ ਮੈਂ ਚੱਲਦੀ ਆ।
ਹਾਂ, ਥੋੜਾ ਜਿਹਾ ਨਿਆਣ ਮੱਤ ਹੈਗੀ, ਠੀਕ ਆ। ਕੰਜਰ ਦੇ ਦੇ ਜਵਾਕ ਦੀ ਸੋਚ ਬੜ ਬੜ ਖਾਈ ਜਾਂਦੀ ਆ ਮੈਨੂੰ ਤਾਂ ਵੀ ਕੀ ਬਣੂ ਇਹਦਾ ਕੀ ਨਾ।
ਲਿਆਂਦਾ ਸਮਾਨ ਤੇਰਾ, ਆਹੀ ਹੈ ਨਾ?
ਲਿਆਂਦਾ। ਹਾਂ, ਆਈ ਹੈ।
ਸਾਲਿਆ ਐਵੇਂ ਜੇ ਫੜਦਾ ਕੀ ਗੱਲ, ਬਹੁਤ ਮਹਿੰਗਾ ਆਇਆ, ਡੇਢ ਤੋਲੇ ਦੀ ਚੈਨ ਬਾਗੀ।
ਮੈਂ ਨਹੀਂ ਲਵਾਉਂਦਾ ਤੈਨੂੰ।
ਲਵਾਉਂਦਾ ਹੀ ਮੈਂ ਮੰਨਦਾ। ਮੈਂ ਤੈਨੂੰ ਇੱਕ ਗੱਲ ਕਹਿਣਾ ਗੁਰੀ, ਮੇਰਾ ਸੋਡੇ ਵਾਲੇ ਕੋਠੇ 'ਚ ਖੇਤ ਕੋਟ ਪਿਆ,
ਕੋਟ।
ਨਾਲੇ ਮੈਂ ਖੇਤ ਕੋਟ ਚੱਕ ਲੈਣਾ ਆਹ ਸਮਾਨ ਲਾ ਕੇ, ਮੈਂ ਕੋਟ ਚੱਕ ਕੇ ਉੱਧਰ ਦੀ ਉੱਧਰ ਘਰੇ ਲੰਘ ਜੂੰਗਾ, ਤੂੰ ਵੀ ਲੰਘ ਜਾ।
ਹੂੰ। ਅੱਛਾ। ਠੀਕ ਹੈ, ਚੱਲ ਫਿਰ।
ਤੂੰ ਯਾਦ ਰੱਖੀ ਕਿਤੇ ਸਾਲਾ ਚਿੱਟੇ ਡੋਰ ਚ ਆ ਕੇ ਭੁੱਲ ਜੇ। ਤੈਨੂੰ ਤੇਰੇ ਵਾਲੀ ਬੀਬੀ ਨੇ ਸਮਾਨ ਕਿਹਾ ਸੀ ਬਾਜ਼ਾਰ ਤੋਂ ਲਿਆਉਣ ਨੂੰ, ਲਿਆਈ ਠੀਕ ਹੈ ਜਾ ਕੇ।
ਉਹ ਸਮਾਨ ਤਾਂ ਲਿਆਉਂਗਾ, ਪਹਿਲਾਂ ਲਵਾ ਤਾਂ ਦੇ ਥੋੜ੍ਹਾ ਜਿਹਾ।
ਬਾਲਾ ਮੇਰਾ ਸਾਲਿਆ ਲਵੇ ਜੇ ਆਉਣਾ ਓਏ,
ਉਹ ਇੱਧਰ ਜਾ ਜਾ, ਉਰੇ ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਕੇ ਲਵਾ ਦੇ।
ਉਰੇ ਥੋੜੀ ਲੱਗੂ।
ਫਿਰ ਹੋਰ ਕਿੱਥੇ ਲਾਈਏ?
ਆਈ ਚ ਮਾਰ ਛਾਲ ਟੱਪ ਜਾਣੀ, ਇੱਧਰ ਦੀ ਟੱਪ ਜਾਣੇ ਆ।
ਚੱਲ ਫਿਰ ਟੱਪ ਕੇ ਮੈਨੂੰ ਦੇਖ ਤਾਂ ਲੈਣ ਦੇ।
ਸਮਾਨ ਬਾਲਾ ਤੇਜ਼ ਐ, ਉਹ ਤੇਜ਼ ਐ।
ਉਹ ਦੇਖ ਤਾਂ ਲੈਣ ਦੇ।
ਕਿੰਨਾ ਸੋਹਣਾ ਸਮਾਨ ਆ, ਦੇਖ ਲੈ, ਪਿਓਰ ਪਿਆ।
ਕੁਛ ਨਹੀਂ, ਸਮਾਨ ਤਾਂ ਪੂਰਾ ਪਿਆ ਹੈ।
ਚੱਲ ਆ ਜਾ ਚੱਲੀਏ,
ਚੱਲ ਇੱਥੇ ਆ ਅੰਦਰ, ਕੋਈ ਹੈ ਤਾਂ ਨਹੀਂ ਦੇਖ।
ਕੋਈ ਨਹੀਂ ਹੈਗਾ।
ਐਸ਼,
ਰਾਹੁਲ, ਤੂੰ ਉਰੇ ਕੀ ਕਰ ਰਿਹਾ? ਨਾਲੇ ਮੇਰਾ ਰਾਹ ਕਿਉਂ ਰੋਕਿਆ?
ਮੈਂ ਤਾਂ ਬਾਜ਼ਾਰ ਆਇਆ ਸੀਗਾ ਐਸ਼, ਤੁਸੀਂ ਉਰੇ ਕਿਵੇਂ?
ਮੈਂ ਤਾਂ ਸੈਂਟਰ ਤੋਂ ਆਈ ਸੀ, ਪਰ ਤੈਨੂੰ ਕੀ ਇਹਦੇ 'ਚ?
ਕਿਉਂ ਐਸ਼, ਮੈਂ ਆ ਨਹੀਂ ਸਕਦਾ?
ਤੂੰ ਆ ਭਾਵੇਂ ਨਾ, ਮੈਨੂੰ ਇਸ ਤੋਂ ਕੋਈ ਫਰਕ ਨਹੀਂ ਪੈਂਦਾ। ਹੁਣ ਇਹ ਗੱਲਾਂ ਕਰਨ ਦਾ ਰਾਹੁਲ ਕੋਈ ਫਾਇਦਾ ਨਹੀਂ। ਤੇਰੇ ਰਾਹ ਵੀ ਅੱਡ ਨੇ, ਮੇਰੇ ਤਾਂ ਵਿਆਹ ਕਰਾ ਕੇ ਵੈਸੇ ਹੀ ਰਾਹ ਅੱਡ ਹੋ ਗਏ। ਹੁਣ ਤੂੰ ਇਸ ਗੱਲ ਨੂੰ ਸਮਝ ਤੇ ਅੱਗੇ ਵੱਧ ਜਾ। ਬੋਲ ਹੁਣ, ਚੁੱਪ ਕਾਹਨੂੰ ਐ?
ਐਸ਼, ਕੁਛ ਨਹੀਂ ਹੈਗਾ ਬੋਲਣ ਨੂੰ। ਚਲ ਕੋਈ ਗੱਲ ਨਹੀਂ, ਮੈਨੂੰ ਯਾਦ ਕਰ ਲਈ ਬਸ ਜਿੱਦਣ ਲੋੜ ਹੋਈ, ਪਰ ਮੈਂ ਤੈਨੂੰ ਪਿਆਰ ਬਹੁਤ ਕਰਦਾ, ਮੈਨੂੰ ਯਾਦ ਕਰ ਲਈ।
ਓਏ ਆ ਓਏ, ਮੈਨੂੰ ਐ ਲੱਗਦਾ ਜਿਵੇਂ ਹਰਮਨ ਦੇ ਘਰ ਵਾਲੀ ਹੋਵੇ। ਹਾਂ, ਲੱਗਦਾ ਤਾਂ ਉਹੀ ਆ ਯਾਰ। ਚੱਲ ਹਰਮਨ ਬਾਈ ਨੂੰ ਦੱਸਣ ਦੇ ਅੱਜ, ਨਾਲੇ ਕਰਾਉਣਾ ਇਹਦੀ।
ਗੁਰੀ ਦਾ ਫੋਨ। ਹਾਂ ਗੁਰੀ, ਓਏ ਪਹਿਲਾਂ ਤਾਂ ਤੂੰ ਮੈਨੂੰ ਇਹ ਦੱਸ, ਹੋਰ ਗੱਲਾਂ ਤਾਂ ਛੱਡ, ਓਏ ਮੈਂ ਤੁਹਾਡੇ ਸਾਰੇ ਕੋਠੇ 'ਚ ਕੋਟ ਲੱਭ ਲਿਆ, ਸਾਰੇ ਕਿਤੇ ਲੱਭ ਲਿਆ, ਕੋਟ ਕਿੱਥੇ ਆ ਮੇਰਾ? ਕੋਟ ਨੂੰ ਛੱਡ, ਕੀ ਗੱਲ ਹੋ ਗਈ ਇਹ ਜੀ? ਅਸ਼ਨੀਤ ਕਿਸੇ ਗੈਰ ਬੰਦੇ ਨਾਲ ਖਿੜ ਖਿੜ ਕੇ ਹੱਸ ਰਹੀ ਆ, ਗੱਲ ਸੱਚੀ ਆ ਜਾਂ ਝੂਠੀ? ਮੈਨੂੰ ਉਹ ਤੇ ਰੱਬ ਜਿੱਡਾ ਵਿਸ਼ਵਾਸ ਸੀ, ਇਹ ਨਹੀਂ ਹੋ ਸਕਦਾ। ਪੱਕੀ ਗੱਲ ਆ? ਠੀਕ ਆ ਗੁਰੀ। ਅਸ਼ਨੀਤ, ਮੈਨੂੰ ਧੋਖਾ ਦੇ ਰਹੀ ਆ ਤੂੰ?
ਨਾ ਘਰੇ ਤਾਂ ਕਹਿੰਦੀ ਵੀ ਕਹਿੰਦੀ ਸੀ ਵੀ ਜਵਾਕ ਕਰ ਲੈ, ਜਵਾਕ ਕਰ ਲੈ, ਹੁਣ ਤੂੰ ਬਾਜ਼ਾਰਾਂ ਦੇ ਵਿੱਚ ਵੀ ਗੈਰ ਬੰਦੇ ਨਾਲ ਫਿਰੇਂਗੀ।
ਹਾਏ ਰੱਬਾ, ਇਹ ਤੁਸੀਂ ਕੀ ਕਹੀ ਜਾਂਦੇ ਹੋ? ਕੀ ਬੋਲ ਰਹੇ ਹੋ? ਮੈਨੂੰ ਤਾਂ ਸਮਝ।
ਮੈਨੂੰ ਇਹ ਦੱਸ, ਜਿਹੜਾ ਬਾਜ਼ਾਰ 'ਚ ਮੁੰਡਾ ਸੀ ਉਹ ਕੌਣ ਸੀ ਜਿਹਦੇ ਨਾਲ ਮੋਟਰਸਾਈਕਲ ਤੇ ਖੜ ਖੜ ਗੱਲਾਂ ਮਾਰਦੀ ਹੱਸ ਹੱਸ ਕੇ?
ਤੁਹਾਨੂੰ ਕਿਹਨੇ ਕਿਹਾ? ਕੋਈ ਮੁੰਡਾ ਨਹੀਂ ਸੀਗਾ ਮੇਰੇ ਨਾਲ।
ਉਹ ਬੱਲੇ ਉਹ ਤੇਰੇ, ਹੁਣ ਬੜੀ ਚਲਾਕ ਬਣਦੀ ਆ। ਉਹ ਮੈਨੂੰ ਤੇਰੇ ਤੋਂ ਆਹ ਉਮੀਦ ਨਹੀਂ ਸੀ ਜਿਹੜੀਆਂ ਤੂੰ ਆਹ ਖੇਖਣ ਖਣਿਆਉਂਦੀ ਫਿਰਦੀ ਆ ਬਾਜ਼ਾਰਾਂ ਦੇ ਵਿੱਚ। ਉਹ ਲੋਕ ਕੀ ਕਹਿਣਗੇ ਵੀ ਹਰਮਨ ਦੇ ਘਰ ਵਾਲੀ ਤਾਂ ਗੈਰ ਮਰਦ ਨਾਲ ਖੜੀ ਸੀ। ਹੁਣ ਤੂੰ ਕਹਿੰਦੀ ਆ ਮੈਨੂੰ ਕੀ ਪਤਾ ਕੌਣ ਸੀ ਕੀ ਸੀਗਾ। ਉਹ ਮੈਨੂੰ ਗੁਰੀ ਨੇ ਸਾਰਾ ਕੁਝ ਦੱਸਤਾ, ਬੜੇ ਹੱਸ ਹੱਸ ਕੇ ਗੱਲਾਂ ਮਾਰਦੀ ਸੀ ਨਾ ਉਹਦੇ ਨਾਲ।
ਹਾਂ ਹੈਗਾ ਸੀ, ਹੁਣ ਤੁਹਾਡੇ ਤੋਂ ਕੀ ਝੂਠ ਬੋਲਣਾ, ਉਹ ਤਾਂ ਮੇਰਾ ਜਸਟ ਫਰੈਂਡ ਹੈ, ਇਹ ਤੋਂ ਵੱਧ ਕੇ ਕੁਛ ਨਹੀਂ।
ਉਹ ਜਸਟ ਜੁਸਟ ਫਰੈਂਡ ਨਹੀਂ ਹੁੰਦੇ, ਉਹ ਸਾਰਾ ਪਤਾ ਮੈਨੂੰ। ਨਾਲੇ ਮੇਰੀ ਗੱਲ ਸੁਣਦਾ, ਤੂੰ ਆ ਲੋਕਾਂ ਕੋਲੇ ਤਾਈ ਹੁਰੀਆਂ ਕੋਲੇ ਕੀ ਗੱਲਾਂ ਕਰਦੀ ਆ? ਤਾਈ ਨੇ ਮੈਨੂੰ ਸਾਰਾ ਕੁਝ ਦੱਸਤਾ ਵੀ ਤੇਰੇ 'ਚ ਕਮੀ ਆ। ਕੀ ਕਮੀ ਆ ਮੇਰੇ 'ਚ, ਮੈਨੂੰ ਦੱਸਤਾ ਵੀ ਇੱਕ ਵਾਰੀ।
ਮੈਂ ਤਾਂ ਐਵੇਂ ਦਾ ਕੁਛ ਕਿਹਾ ਹੀ ਨਹੀਂ ਤੁਹਾਨੂੰ। ਤਾਈ ਖੁਦ ਹੀ ਕਹਿੰਦੀ ਸੀਗੀ ਵੀ ਅੱਗੇ ਬਾਰੇ ਸੋਚ ਲਓ।
ਉਹ ਤਾਂ ਮੈਨੂੰ ਇਹ ਵੀ ਕਹਿੰਦੀ ਸੀ ਵੀ ਫਲ ਫੁੱਲ ਪਵਾ ਕੇ ਰੱਖ ਲੈ ਕਿਸੇ ਬਾਬੇ ਤੋਂ, ਕੀ ਪਤਾ ਠੀਕ ਹੋ ਜੇ। ਉਹ ਐਵੇਂ ਫਲਾਂ ਨਾਲ ਮੁੰਡੇ ਹੁੰਦੇ ਨੇ। ਨਾਲੇ ਮੈਂ ਤੈਨੂੰ ਹਲੇ ਤੱਕ ਤਾਂ ਐਂ ਕਹਿੰਦਾ ਵੀ ਮੇਰੀ ਉਮਰ ਨਿਆਣੀ ਆ, ਪਰ ਅੱਜ ਤੋਂ ਬਾਅਦ ਜੇ ਮੈਨੂੰ ਆਹ ਗੱਲ ਬਾਰੇ ਕਿਹਾ ਵੀ ਨਾ, ਆਪਦੇ ਆਪ ਨੂੰ ਸੋਚ ਲਈ, ਠੀਕ ਆ? ਲੱਗੀ ਸਮਝ?
ਹਾਂ ਕੀ ਗੱਲ ਬਣੀ, ਇੱਕ ਔਰਤ ਦੀ ਵੀ ਮਜਬੂਰੀ ਹੁੰਦੀ ਹੈ, ਤੁਸੀਂ ਇਹ ਗੱਲ ਕਿਉਂ ਨਹੀਂ ਸਮਝਦੇ? ਅੱਜ ਤਾਂ ਤਾਈ ਗੱਲਾਂ ਕਰਦੀ ਹੈ, ਕੱਲ ਨੂੰ ਸਾਰਾ ਸਮਾਜ ਹੀ ਗੱਲਾਂ ਕਰੇਗਾ। ਲੋਕਾਂ ਨੂੰ ਕੀ ਪਤਾ ਵੀ ਕਮੀ ਮੇਰੇ 'ਚ ਨਹੀਂ ਤੁਹਾਡੇ 'ਚ ਆ।
ਤੂੰ ਵੀ ਕੀ ਬੋਲਦੀ ਆ? ਦੱਸ ਮੈਨੂੰ, ਦੱਸ, ਮੇਰੇ ਤੇ ਕਮੀ ਰੱਖਦੀ ਆ ਹਲੇ ਵੀ?
ਅੱਜ ਤੁਸੀਂ ਮੇਰੇ ਤੇ ਹੱਥ ਵੀ ਚੁੱਕਿਆ।
ਓਏ ਹਾਲੇ ਤਾਂ ਹੱਥ ਚੁੱਕਿਆ, ਇਦੋਂ ਬਾਅਦ ਤੈਨੂੰ ਜਾਨੋਂ ਵੀ ਮਾਰ ਦੂੰ। ਲੱਗੀ ਗੱਲ ਸਮਝ? ਗੈਰ ਮਰਦ ਨਾਲ ਆਪ ਫਿਰਦੀ ਆ, ਪਰਾਂ ਮਰ।
ਹਾਏ ਰੱਬਾ, ਹੁਣ ਮੈਂ ਕੀ ਕਰਾਂਗੀ? ਨਾ ਮੈਂ ਕਿਸੇ ਜੋਗੇ ਮੂੰਹ ਦਿਖਾਉਣ ਜੋਗੀ। ਲੋਕਾਂ ਨੇ ਤਾਂ ਮੇਰੇ 'ਚ ਹੀ ਕਮੀ ਕੱਢਣੀ ਹੈ ਵੀ ਜ਼ਰੂਰ ਕੁੜੀ 'ਚ ਹੀ ਕੋਈ ਖੋਟ ਹੋਏਗੀ, ਪਰ ਉਹਨਾਂ ਨੂੰ ਕੀ ਪਤਾ ਇਹਦੇ ਨਾਲੋਂ ਚੰਗਾ ਤਾਂ ਮੈਂ ਆਪਦੇ ਘਰ ਹੀ ਚੰਗੀ ਸੀਗੀ। ਹਾਏ, ਕੀ ਕਰੀ ਜਾਂਦੇ ਹੋ ਬਾਹਰ?
ਉਹ ਯਾਰ ਕੁਛ ਮਰਜ਼ੀ ਕਰਾਂ, ਤੂੰ ਪੈ ਜਾ ਜਾ ਕੇ।
ਮੈਨੂੰ ਕਿੱਥੇ ਨੀਂਦ ਆ ਜਾਣੀ ਹੈ, ਤੁਸੀਂ ਆਪ ਤਾਂ ਬਾਹਰ ਘੁੰਮੀ ਜਾਂਦੇ ਹੋ।
ਤੈਨੂੰ ਮੈਂ ਬੁਲਾਇਆ ਨਹੀਂ ਨਾ, ਤੂੰ ਚੁੱਪ ਕਰਕੇ ਜਾ ਕੇ ਪੈ ਜਾ। ਨਾਲੇ ਕਾਹਦੇ ਪਿੱਛੇ, ਜੇ ਬਾਪੂ ਉੱਠ ਕੇ ਆ ਗਿਆ ਫੇਰ ਰੌਲਾ ਪੈ ਜਾਊਗਾ ਉਰੇ।
ਇਹਦੇ 'ਚ ਬੁਲਾਉਣ ਨਾ ਬੁਲਾਉਣ ਵਾਲੀ ਕਿਹੜੀ ਗੱਲ ਆ ਗਈ ਇਹਦੇ ਵਿੱਚ?
ਮੇਰੀ ਗੱਲ ਸੁਣ ਲੈ, ਮੰਨ ਲੈ ਮੇਰੀ ਗੱਲ, ਤੂੰ ਰਹਿਣ ਦੇ, ਤੂੰ ਪੈ ਜਾ ਜਾ ਕੇ।
ਮੈਨੂੰ ਨੀਂਦ ਨਹੀਂ ਆਉਣੀ, ਆ ਜਾਓ ਅੰਦਰ ਹੀ।
ਉਹ ਯਾਰ ਕਿਉਂ ਵਾਰੀ ਵਾਰੀ ਕਾਹਦੇ ਪਿੱਛੇ? ਤੈਨੂੰ ਮੈਂ ਇੱਕ ਵਾਰੀ ਕਿਹਾ ਸੁਣਦਾ ਨਹੀਂ ਹੈਗਾ। ਮੈਂ ਨਹੀਂ ਪੈਣਾ, ਨਹੀਂ ਪੈਣਾ, ਮਰਦਾ ਮੈਂ ਮਰੂੰਗਾ ਠੰਡ 'ਚ, ਜੋ ਤੈਨੂੰ ਮੇਰੀ ਰਿਸਪੈਕਟ ਹੀ ਨਹੀਂ ਹੈਗੀ।
ਕਿਉਂ ਨਹੀਂ ਹੈਗੀ? ਮੈਂ ਕੀ ਕੀਤਾ ਇਹੋ ਜਿਹਾ, ਮੈਨੂੰ ਐਂ ਤਾਂ ਦੱਸ ਦਿਓ।
ਕਰਿਆ ਕੀ ਨਹੀਂ? ਪਹਿਲਾਂ ਤਾਂ ਤੈਨੇ ਮੇਰਾ ਕਿਸੇ ਗੈਰ ਮਰਦ ਵਾਲਾ ਵਿਸ਼ਵਾਸ ਤੋੜਿਆ, ਫਿਰ ਇਹ ਤੋਂ ਬਾਅਦ 'ਚ ਤੂੰ ਮੈਨੂੰ ਕਿਹਾ,
ਮੈਂ ਤੁਹਾਨੂੰ ਇਹ ਚੀਜ਼ ਕਲੀਅਰ ਕੀਤੀ ਸੀ ਕਿ ਉਹ ਮੇਰਾ ਜਸਟ ਫਰੈਂਡ ਹੈ, ਇਸ ਤੋਂ ਵੱਧ ਕੇ ਕੁਛ ਨਹੀਂ, ਨਾ ਹੀ ਹੁਣ ਕੁਛ ਰਿਹਾ ਸਾਡੇ ਦੋਵਾਂ ਵਿੱਚ।
ਤੈਨੇ ਮੈਨੂੰ ਤੈਨੇ ਮੈਨੂੰ ਕਿਹਾ ਨਹੀਂ, ਕਹਿੰਦੀ ਤੇਰੇ ਪੱਲੇ ਕੁਝ ਨਹੀਂ। ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਇੱਕ ਵਾਰੀ ਵਾਰੀ ਕਹਿਣਾ ਅਸ਼ਨੀਤ, ਮੈਂ ਤੈਨੂੰ ਬਹੁਤ ਪਿਆਰ ਕਰਦਾ ਸੀਗਾ, ਪਰ ਤੈਨੇ ਮੇਰੀ ਨਾ ਸਾਰੇ ਪਿਆਰ ਦੀ ਪੱਟੀ ਮੇਸ ਕਰਕੇ ਰੱਖਤੀ।
ਯਾਰ ਕਿਹਾ ਗਿਆ, ਜੇ ਕਹਿ ਵੀ ਦਿੱਤਾ ਗੁੱਸੇ 'ਚ ਤਾਂ ਫਿਰ ਕੀ ਹੋ ਗਿਆ? ਤੁਸੀਂ ਵੀ ਤਾਂ ਇੰਨਾ ਕੁਛ ਕਹਿ ਹੀ ਦਿੰਦੇ ਹੋ। ਨਾਲੇ ਚੱਲ ਮੈਂ ਤਾਂ ਕਿਹਾ ਹੀ ਸੀਗਾ, ਤੁਸੀਂ ਤਾਂ ਮੇਰੇ ਤੇ ਹੱਥ ਵੀ ਚੱਕਿਆ ਸੀ, ਉਹ ਤਾਂ ਭੁੱਲ ਗਏ ਤੁਸੀਂ।
ਹੱਥ ਚੱਕਿਆ ਸੀ, ਮੈਂ ਮਜਬੂਰ ਹੋ ਕੇ ਚੱਕਿਆ ਸੀਗਾ।
ਮਜਬੂਰ ਹੋ ਕੇ ਚੱਕਿਆ ਸੀ। ਵਾਹ ਜੀ ਤੁਹਾਡੇ, ਆਪਦੀ ਘਰ ਵਾਲੀ ਤੇ ਹੱਥ ਚੱਕਿਆ, ਹਲੇ ਕਹਿੰਦੇ ਮੈਂ ਤਾਂ ਮਜਬੂਰ ਹੋ ਕੇ ਚੱਕਿਆ ਸੀਗਾ।
ਇਦੋਂ ਪਹਿਲਾਂ ਮੇਰਾ ਹੁਣ ਵੀ ਬੀਬੀ ਵਾਜੇ ਨਾ, ਤੂੰ ਅੰਦਰ ਜਾ ਕੇ ਪੈ ਜਾ, ਕੋਈ ਫਾਇਦਾ ਨਹੀਂ। ਨਾਲੇ ਮੈਂ ਤੈਨੂੰ ਕਹਿਤਾ ਠੰਡ 'ਚ ਮਰਦਾ,
ਕਿਉਂ ਬਹਿਸ ਕਰੀ ਜਾਂਦੇ ਹੋ? ਤੁਸੀਂ ਤਾਂ ਰੋਟੀ ਵੀ ਨਹੀਂ ਖਾਧੀ, ਆ ਜਾਓ ਅੰਦਰ।
ਮੈਨੂੰ ਭੁੱਖ ਨਹੀਂ ਹੈਗੀ, ਠੀਕ ਹੈ, ਤੂੰ ਪੈ ਜਾ ਜਾ ਕੇ।
ਚੰਗਾ ਠੀਕ ਆ ਯਾਰ।
ਨੀਤ ਪੁੱਤ, ਮੈਂ ਧਰਨੇ ਤੇ ਜਾ ਕੇ ਆਉਣਾ, ਮਹਾ ਲਵਾਇਆ ਮੈਂ ਦੋ ਦਿਨ ਆਪਣੇ ਪਿੰਡੋਂ ਟਰਾਲੀ ਜਾਊਗੀ ਅੱਜ।
ਅੱਛਾ ਚਲੋ ਕੋਈ ਨਾ, ਤੁਸੀਂ ਜਾ ਆਓ।
ਹਾਂ, ਤੇ ਆਹ ਕਣਕ ਕੁਣਕ ਜੇ ਅੰਦਰ ਕਰਦੀ, ਬੱਦਲ ਜਿਹਾ ਹੋ ਰਿਹਾ, ਪਤਾ ਨਹੀਂ ਲੱਗਦਾ ਮੌਸਮ ਦਾ, ਕਹਿੰਦੇ ਦੱਸਿਆ ਹੋਇਆ ਨੈਟ ਨੁੱਟ ਤੇ ਹੈ।
ਕੋਈ ਗੱਲ ਨਹੀਂ। ਬਾਪੂ ਜੀ, ਰਾਤ ਨਾ ਹਰਮਨ ਮੇਰੇ ਨਾਲ ਲੜ ਪਿਆ, ਮੇਰੇ ਨਾਲ ਗੱਲ ਹੀ ਨਹੀਂ ਕਰ ਰਿਹਾ।
ਗੱਲ ਨਹੀਂ ਕਰ ਰਿਹਾ। ਲੈ ਉਹਦਾ ਬੁਲਾ ਉਹਨੂੰ ਬਾਹਰੇ, ਉਹਨੂੰ ਮੈਂ ਦੱਸਾਂ ਪਤਾ।
ਉਹ ਤਾਂ ਹੈ ਨਹੀਂ, ਉਹ ਤਾਂ ਗੁਰੀ ਦਾ ਫੋਨ ਆਇਆ ਸੀ ਨਾ, ਉਹਦੇ ਨਾਲ ਹੀ ਚਲਾ ਗਿਆ।
ਇਹ ਤਾਂ ਕੰਜਰ ਦਾ ਤੜਕੀ ਨਿਕਲ ਜਾਂਦਾ, ਕਿਹੜਾ ਘਰੇ ਖੜਦਾ ਹੈਗਾ। ਕੋਈ ਨਾ, ਤੂੰ ਐ ਕਰ, ਤੇਰੀ ਬੀਬੀ ਨਾਲ ਹੁੰਦਾ ਮੇਰੀ ਗੱਲ ਹੋਈ ਤੀ ਟੈਲੀਫੋਨ ਤੇ ਗੱਲ ਕਰਾਈ ਤੀ ਹਰਮਨ ਨੇ, ਉਹ ਕਹਿੰਦੀ ਤੀ ਆਉਂਗੀ ਮੈਂ ਅੱਜ। ਤੂੰ ਐ ਕਰੀ, ਜਦੋਂ ਆ ਗਈ ਉਹਨੂੰ ਦੱਸੀ, ਜੇ ਫੇਰ ਵੀ ਨਾ ਮੰਨਿਆ ਮੇਰੀ, ਮੈਨੂੰ ਕਰ ਦੇ ਟੈਲੀਫੋਨ ਉੱਥੇ, ਉਹ ਹੋਊਗਾ ਕਾਲਾ ਹੋਊਗਾ ਬੰਤਕਾ ਮੇਰੇ ਨਾਲ, ਉਹਦੇ ਲਈ ਫੋਨ ਤੇ ਫੋਨ ਲਵਾ ਲਈ, ਠੀਕ ਆ?
ਠੀਕ ਹੈ ਬਾਪੂ ਜੀ।
ਹਾਂ, ਨਾਲੇ ਘਰ ਦੀ ਗੌਰ ਰੱਖੀ ਭਾਈ ਮਾੜਾ ਜਿਹਾ।
ਕੋਈ ਗੱਲ ਨਹੀਂ, ਤੁਸੀਂ ਐਵੇਂ ਟੈਨਸ਼ਨ ਨਾ ਲਓ।
ਹਾਂ, ਆਹ ਕਣਕ ਜੀ ਚੱਕ ਦੀ ਗੌਰ ਨਾਲ, ਤੇਰੀ ਬੀਬੀ ਕਹੂ ਮੇਰੇ ਬਿਨਾਂ ਘਰੇ ਗੌਰ ਨਹੀਂ ਰੱਖੀ ਹੈਗੀ, ਜੇ ਮੀਂਹ ਆ ਗਿਆ ਔਖਾ ਹੋ ਜੂ, ਬੱਦਲ ਬਾਈ ਜੀ ਹੋ ਰਹੀ ਹੈਗੀ, ਠੀਕ ਆ?
ਹਾਂਜੀ, ਕੋਈ ਗੱਲ ਨਹੀਂ, ਤੁਸੀਂ ਚ-
ਹਾਂ, ਨਾਲੇ ਲੜਿਆ ਭੜਿਆ ਨਾ ਕਰੋ ਹੀ ਤਾਂ, ਮਾੜੇ ਮਾੜੀਆਂ ਗੱਲਾਂ ਤਾਂ ਹੁੰਦੀਆਂ ਰਹਿੰਦੀਆਂ ਨੇ ਭਾਈ ਘਰਾਂ 'ਚ, ਗੁੱਸਾ ਨਹੀਂ ਕਰਦੇ ਹੁੰਦੇ ਇਹੀ ਗੱਲ ਦਾ।
ਹੁਣ ਬਾਪੂ ਜੀ ਨੂੰ ਕੀ ਦੱਸਾਂ ਮੈਂ ਮੈਂ ਕਿਉਂ ਲੜਦੀ ਆ? ਇਹਨਾਂ ਦੇ ਮੁੰਡੇ 'ਚ ਹੀ ਖੋਟ ਹੈ। ਲੋਕ ਤਾਂ ਸਗੋਂ ਮੈਨੂੰ ਗੱਲਾਂ ਕਰਦੇ ਨੇ ਵੀ ਕੁੜੀ 'ਚ ਕੋਈ ਕਮੀ ਹੈ, ਤਾਂਹੀਓ ਜਵਾਕ ਨਹੀਂ ਹੁੰਦਾ। ਚੱਲ ਛੱਡ ਇਹ ਗੱਲਾਂ, ਐ ਕਰਦੀ ਆ ਮੈਂ ਰਾਹੁਲ ਨੂੰ ਫੋਨ ਲਾ ਕੇ ਆਉਣੀ ਆ, ਸ਼ਾਇਦ ਕੋਈ ਸੋਲਿਊਸ਼ਨ ਹੀ ਮਿਲ ਜੇ ਮੈਨੂੰ। ਹੈਲੋ, ਕਿੱਥੇ ਰਹਿ ਗਿਆ? ਮੈਂ ਕਦੋਂ ਦੀ ਉਡੀਕ ਕਰ ਰਹੀ ਹਾਂ, ਛੇਤੀ ਆ ਜਾ। ਮੈਨੂੰ ਤਾਂ ਦਿਖ ਨਹੀਂ ਰਿਹਾ ਜੇ ਤੂੰ ਗੇਟ 'ਚ ਖੜਿਆ। ਮੇਰੀ ਗੱਲ ਸੁਣ, ਧਿਆਨ ਨਾਲ ਆਈ, ਨਾਲੇ ਨਾ ਲੌਕ ਲੱਗਿਆ ਹੋਇਆ, ਤੂੰ ਉੱਤੋਂ ਟੱਪ ਕੇ ਆ ਜਾ। ਸ਼ੋਰ ਨਾ ਕਰੀ, ਕਿਤੇ ਹੋਰ ਬਾਪੂ ਉੱਠ ਜੇ, ਬਾਹਰ ਗਲੀ ਗੁਆਂਢ ਵਾਲਿਆਂ ਨੇ ਦੇਖ ਲੈਣਾ, ਸੌ ਗੱਲਾਂ ਬਣਾਉਣਗੇ। ਚੱਲ ਛੇਤੀ ਆ ਜਾ, ਮੈਂ ਉਰੇ ਖੜੀ ਹਾਂ ਗੇਟ ਕੋਲੇ। ਚੱਲ ਠੀਕ ਆ। ਉਈ ਉਈ, ਕੋਈ ਨਹੀਂ ਹੈਗਾ, ਮੈਂ ਨਾ ਗੋਲੀਆਂ ਦੇ ਦਿੱਤੀਆਂ, ਸਾਰੇ ਸੁੱਤੇ ਪਏ ਨੇ।
ਅੱਛਾ,
ਆ ਜਾ ਫਟਾਫਟ।
ਅੰਦਰ ਨਹੀਂ ਅਸ਼ਨੀਤ, ਪੂਰੀ ਪੂਰੀ ਕਰ ਜਾ।
ਉਰੇ ਨਹੀਂ, ਉਰੇ ਨਹੀਂ ਕਰ ਸਕਦੇ, ਅੰਦਰ ਹੀ ਜਾਂਦੇ ਹਾਂ ਆਪਾਂ।
ਅਸ਼ਨੀਤ ਮਰਵਾ ਦੇਂਗੀ।
ਉਹ ਤਾਂ ਟੈਨਸ਼ਨ ਨਾ ਲੈ, ਚੱਲ। ਕੋਈ ਨਹੀਂ ਹੈਗਾ, ਨਿਕਲ। ਮੇਰੀ ਗੱਲ ਸੁਣ ਰਾਹੁਲ, ਜੋ ਤੂੰ ਮੇਰੇ ਲਈ ਕੀਤਾ ਨਾ, ਉਹ ਮੇਰਾ ਘਰ ਵਾਲਾ ਵੀ ਨਹੀਂ ਕਰ ਸਕਦਾ ਸੀਗਾ। ਜਿਹੜੀ ਰੀਝ ਮੈਂ ਤੇਰੇ ਤੋਂ ਕਿੰਨੇ ਦਿਨਾਂ ਦੀ ਕਹਿ ਰਹੀ ਸੀਗੀ, ਤੂੰ ਤੂੰ ਤਾਂ ਇੱਕ ਦਿਨ 'ਚ ਪੂਰੀ ਕਰ ਦਿੱਤੀ। ਹੁਣ ਤਾਂ ਮੈਨੂੰ ਕਿਸੇ ਦੇ ਤਾਨੇ ਮਿਹਣੇ ਵੀ ਨਹੀਂ ਸਹਿਣੇ ਪੈਣੇ।
ਮੈਂ ਤੈਨੂੰ ਕੀ ਕਿਹਾ ਸੀ ਅਸ਼ਨੀਤ, ਜਿੱਥੇ ਤੇਰਾ ਘਰ ਵਾਲਾ ਨਹੀਂ ਕੰਮ ਆਊ ਉੱਥੇ ਤੇਰੇ ਯਾਰ ਨੂੰ ਪਰਖੀ। ਤੇ ਅੱਜ ਮੈਂ ਤੇਰੇ ਆਇਆ, ਤੂੰ ਦੇਖ ਲੈ ਵੀ ਰਾਤ ਨੂੰ ਕੰਧ ਟੱਪ ਕੇ ਕੋਈ ਆਉਣਾ ਸੌਖਾ ਥੋੜ੍ਹੀ ਹੈ। ਚੱਲ ਠੀਕ ਹੈ ਅਸ਼ਨੀਤ, ਟਾਈਮ ਨਾ ਵੇਸਟ ਕਰੀਏ।
ਓਏ ਪਾਣੀ ਪੂਣੀ ਦਾ ਪੀ ਜਾ, ਥੱਕ ਗਿਆ ਹੋਵੇਗਾ।
ਉਹੀ ਆ ਨਾ ਇਹ ਜਿਹਨੂੰ ਜਸਟ ਫਰੈਂਡ ਦੱਸਦੀ ਸੀ, ਬੁਲਾ ਲਿਆ ਆਪਦੇ ਘਰੇ, ਦਿਖਾਤੀ ਕਰਤੂਤ। ਜੇ ਲੋਕਾਂ ਨੂੰ ਪਤਾ ਲੱਗ ਗਿਆ ਓਏ ਆਪਣਾ ਕੁਝ ਰਹਿਣਾ ਨਹੀਂ, ਗੱਲ ਉੱਡ ਜੂਗੀ ਵੀ ਇਹਦਾ ਧੰਦਾ ਕਰਨ ਲੱਗ ਗਏ। ਓਏ ਨਾਲੇ ਮੈਂ ਤੈਨੂੰ ਇੱਕ ਗੱਲ ਹੋਰ ਕਹਿਣਾ, ਤੇਰੇ ਰੱਬ ਜਿੱਡਾ ਯਕੀਨ ਸੀ, ਨਾਲੇ ਤੈਨੂੰ ਐਵੇਂ ਲੋਕਾਂ ਦੇ ਘਰੇ ਬਿਨਾਂ ਗੱਲ ਤੋਂ ਕੰਧਾਂ ਨਹੀਂ ਟੱਪਿਆ ਕਰਦੇ, ਬੰਦਾ ਛੇਤੀ ਮੰਨਿਆ ਜਾਂਦਾ। ਰਸ਼ਨੀਤ, ਤੈਨੇ ਆਹੀ ਪਿਆਰ ਸੀ ਮੇਰੇ ਨਾਲ, ਤੋੜਤਾ ਨਾ ਮੇਰਾ ਸਾਰਾ ਪਿਆਰ। ਕਿੰਨਾ ਪਿਆਰ ਕਰਦਾ ਸੀ ਮੈਂ ਤੈਨੂੰ, ਤੂੰ ਤੂੰ ਮੇਰਾ ਇੱਕ ਮਿੰਟ 'ਚ ਤੋੜਤਾ। ਮੈਨੂੰ ਕੀ ਪਤਾ ਸੀਗਾ ਵੀ ਸੱਜਣਾ ਸਹੇਲੀ ਬੈਠੀ ਆ ਕੋਈ।
ਪਿਆਰ ਤਾਂ ਮੈਂ ਵੀ ਕਰਦੀ ਸੀ, ਪਰ ਤੂੰ ਮੇਰੇ ਪਿਆਰ ਦੀ ਕਦਰ ਨਹੀਂ ਪਾਈ। ਜਿਹੜੀ ਰੀਝਾਂ ਦੀ ਮੈਂ ਤੇਰੇ ਤੋਂ ਉਮੀਦ ਲਾ ਕੇ ਬੈਠੀ ਸੀ, ਤੂੰ ਸਾਰੀ ਪਾਣੀ 'ਚ ਫੇਰ ਦਿੱਤੀ। ਤੇ ਉਹ ਉਹੀ ਉਮੀਦ ਅੱਜ ਇਹਨੇ ਪੂਰੀ ਕੀਤੀ।
ਮੇਰੀ ਗੱਲ ਸੁਣ ਲਾ, ਮੇਰੀ ਇੱਕ ਗੱਲ ਸੁਣ ਲਾ ਓਏ, ਤੈਨੂੰ ਇੱਕ ਗੱਲ ਕਹਿਣਾ, ਹੁਣ ਮੈਂ ਲੋਕਾਂ ਦੀ ਸ਼ਰਮ ਨੂੰ ਚੁੱਪ ਆਂ, ਕਿਉਂਕਿ ਤੂੰ ਸਾਡੇ ਘਰੇ ਆ, ਕਸੂਰ ਆਪਦੀ ਚ ਆ, ਆਪਦੀ ਨੇ ਬੁਲਾਇਆ। ਜੇ ਤੈਨੂੰ ਨਾ ਤੈਨੂੰ ਕਦੇ ਵਿਹਲੇ ਟਾਈਮ 'ਚ ਟੱਕਰੂ, ਬਾਹਰੇ ਮਿਲੀ ਤੈਨੇ, ਤੈਨੂੰ ਮੈਂ ਇੱਕ ਗੱਲ ਕਹਿਣਾ, ਖਾਲੀ ਨਹੀਂ ਪੁੱਤ ਛੱਡਦਾ, ਜਾਂ ਤਾਂ ਤੈਨੂੰ ਮਾਰ ਦੂੰ ਜਾਂ ਮਰ ਜੂ। ਤੈਨੂੰ ਮੈਂ ਰਸ਼ਨੀਤ, ਮੰਨ ਲੈ ਮੇਰੀ ਗੱਲ, ਦੱਸ ਦੇ ਮੈਨੂੰ ਕਮੀ ਕੀ ਸੀ ਮੇਰੇ 'ਚ, ਘਾਟ ਕੀ ਸੀ ਕਿ ਮੈਂ ਤੈਨੂੰ ਜਵਾਕ ਤੋਂ ਇਨਕਾਰ ਕਰਤਾ? ਯਾਰ ਉਮਰ ਪਈ ਸੀ ਸਾਰੀ, ਕੁਛ ਮਰਜ਼ੀ ਕਰ ਲਾਂਦੇ।
ਮੇਰੇ ਤੋਂ ਨਾ ਰੋਜ਼-ਰੋਜ਼ ਲੋਕਾਂ ਦੀਆਂ ਗੱਲਾਂ ਨਹੀਂ ਸੁਣੀਆਂ ਜਾਂਦੀਆਂ ਸੀ।
ਲੋਕ ਤਾਂ ਭੈਣ ਕਢਾਉਂਦੇ ਨੇ, ਕਢਾਈ ਜਾਣਦੇ। ਨਾਲੇ ਮੇਰੀ ਇੱਕ ਗੱਲ ਸੁਣ ਲੈ ਬਾਰੀ ਬਾਰੀ ਕੰਨ ਖੋਲ ਕੇ, ਜਾਨੋਂ ਪਿਆਰ ਕਰਦਾ ਮੈਂ ਤੈਨੂੰ। ਤੈਨੂੰ ਮੈਂ ਪਹਿਲਾਂ ਵੀ ਕਿਹਾ, ਮੈਂ ਤੇਰੇ ਪਿੱਛੇ ਜਾਨ ਵੀ ਦੇ ਸਕਦਾ ਤੇ ਜਾਨ ਲੈ ਵੀ ਸਕਦਾ।
ਜੇ ਤੂੰ ਪਿਆਰ ਕਰਦਾ ਹੁੰਦਾ ਨਾ ਤਾਂ ਮੇਰੀ ਗੱਲ।
ਮੇਰੀ ਗੱਲ ਸੁਣਦਾ ਓਏ, ਤੈਨੂੰ ਕੱਲ ਨੂੰ ਦਿਨੇ ਦੇਖੂੰ, ਹੁਣ ਡੰਡੀ ਪੈ ਜਾ, ਚੁੱਪਚਾਪ ਲੰਘ ਜਾ। ਨਾਲੇ ਛੱਡਦਾ ਨਹੀਂ, ਤੇਰੀ ਬਦਨਾਮੀ ਐਸੀ ਕਰੂੰ ਨਾ ਭੁੱਲ ਜਾ। ਰਸ਼ਨੀਤ, ਮੇਰੀ ਗੱਲ ਸੁਣ ਲੈ।
ਰਾਹੁਲ, ਰਾਹੁਲ, ਰਾਹੁਲ,
ਅਸ਼ਨੀਤ, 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 ਮਰਵਾ ਘਰੇ ਬੁਲਾ ਕੇ ਯਾਰ ਤੂੰ।
ਆ ਕੀ ਕਰਤਾ, ਆ ਕੀ ਕਰਤਾ, ਹਾਏ, ਆ ਕੀ ਕਰਤਾ, ਆ ਕੀ ਕਰਤਾ, ਆ ਕੀ ਕਰਤਾ, ਆ ਕੀ ਕਰਤਾ,
ਅਸ਼ਨੀਤ, ਚੁੱਪ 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 ਚੁੱਪ, ਕੋਈ ਉੱਠ ਜੂਗਾ। ਚੁੱਪ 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 ਚੁੱਪ, ਕੋਈ ਉੱਠ ਜੂਗਾ। ਅਸ਼ਨੀਤ, ਬੈਗ ਬੈਗ ਲੈ ਛੇਤੀ।
ਮੇਰਾ ਘਰ ਵਾਲਾ ਮਾਰਤਾ।
ਤੂੰ ਤੂੰ ਬੈਗ ਲੈ ਚੱਕ ਕੇ, ਬੈਗ ਲੈ।
ਮੈਂ ਨਹੀਂ ਜਾਣਾ ਕਿਤੇ।
ਨਹੀਂ ਅਸ਼ਨੀਤ, ਜਾਣਾ ਪਊਗਾ, ਬੈਗ ਲੈ ਚੱਕ ਕੇ। ਅਸ਼ਨੀਤ।
ਹਰਮਨ।
ਹਰਮਨ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋਈ ਹੈ, ਮੈਨੂੰ ਮਾਫ ਕਰ ਦੇ, ਮੈਨੂੰ ਮਾਫ ਕਰ।
ਮਨਾ ਨਹੀਂ ਛੇਤੀ ਆ ਜਾ, ਕੋਈ ਆ ਜੂਗਾ।